ਹਮ ਅਕਾਲੀ ਸਭ ਕੇ ਵਾਲੇ, ਹਮਾਰਾ ਪੰਥ ਨਿਆਰਾ, ਦੀਨ ਮਜ਼ਹਬ ਕਾ ਜੁੱਧ ਜੁ ਕੀਨਾ, ਖੰਡਾ ਫੜਿਆ ਦੁਧਾਰਾ, ਹਨਾ। ਜਿਸ ਨੇ ਨਹੀਂ ਵੀ ਛਕਣਾ, ਉਹ ਪ੍ਰੇਮ ਦੇ ਨਾਲ ਆਪਣੇ ਆਪ ਹੀ ਆ ਜਾਂਦੇ ਨੇ। ਜੇ ਗਾਹਕ ਵੀ ਆ ਸਾਡੇ ਕੋਲੇ, ਸੰਗਤ ਵੀ ਆਵੇ, ਅਸੀਂ ਉਹਨਾਂ ਦੇ ਵੀ ਹੱਥ ਧਵਾਈ ਦੇ ਬਕਾਇਦਾ ਅਸੀਂ ਜਲ ਰੱਖੇ ਨੇ ਤੇ ਫਿਰ ਅਸੀਂ ਪੂਰੀ ਸੁਚਮਤਾ ਦੇ ਨਾਲ ਵਰਤ ਕੇ ਦੇਈਦਾ।
ਤਾਂ ਜਦੋਂ ਛਕ ਜਾਂਦੀਆਂ ਤੁਹਾਡੇ ਕੋਲ ਤੋਂ, ਜਿਹੜਾ ਤੁਸੀਂ ਤਿਆਰ ਕਰਦੇ ਹੋ ਫਾਸਟ ਫੂਡ, ਕਿੰਨਾ ਕੁ ਲੋਕ ਪਿਆਰ ਦੇ ਕੇ ਜਾਂਦੇ ਨੇ, ਕਿੰਨਾ ਕੁ ਲੋਕ ਯਾਦ ਕਰਦੇ ਨੇ?
ਹਾਂਜੀ, ਕਈ ਸੰਗਤਾਂ ਕਹਿੰਦੀਆਂ ਕਿ ਅਸੀਂ ਹਜ਼ੂਰ ਸਾਹਿਬ ਗਏ ਹਾਂ ਜਾਂ ਦਿੱਲੀ ਗਏ ਸਾਂ, ਉੱਥੇ ਖਾਧੇ ਸੀ ਇਦਾਂ ਦੇ, ਉਦੋਂ ਦੇ ਸਾਨੂੰ ਸਾਨੂੰ ਪਹਿਲੀ ਵਾਰੀ ਹੁਣ ਇੱਥੇ ਮਿਲੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਸੱਚਖੰਡ ਹਰ- ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਬਾਹਰ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਪਰਿਵਾਰ ਜਿਹੜਾ ਕਿ ਮਿਹਨਤ ਕਰ ਰਿਹਾ, ਕਿਰਤ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਚਾਰੇ ਭੈਣ ਭਰਾ ਨੇ ਅਤੇ ਇਹਨਾਂ ਵਿੱਚੋਂ ਜਿਹੜਾ ਕਿ ਫਾਸਟ ਫੂਡ ਦੀ ਇਹਨਾਂ ਨੇ ਜਿਹੜੀ ਦੁਕਾਨ ਲਾਈ, ਛੋਟੀ ਜਿਹੀ ਕਾਰਟ ਲਗਾਈ ਹੈ ਤੇ ਨਾਲ ਹੀ ਜਿਹੜਾ ਕਿ ਲੈਮਨ ਪਾਣੀ ਜਿਹੜਾ ਲਗਾਇਆ ਹੋਇਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਰਤ ਕਰ ਰਹੇ ਨੇ, ਨਿਹੰਗ ਸਿੰਘ ਦੇ ਬਾਣਾ ਪਾਇਆ ਹੋਇਆ ਵਾ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੇ ਪਰਿਵਾਰ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਇਹਨਾਂ ਭੈਣਾਂ ਦੇ ਨਾਲ ਅਤੇ ਪੁੱਛਾਂਗੇ ਵੀ ਕਿੰਨੇ ਸਮੇਂ ਤੋਂ ਇਹ ਜਿਹੜਾ ਇਹ ਕਿਰਤ ਕਰ ਰਹੇ ਨੇ। ਹਾਂਜੀ ਭੈਣ ਜੀ, ਫਤਿਹ ਸਾਂਝੀ ਕਰਦੇ ਹੋ ਸਭ ਤੋਂ ਪਹਿਲਾਂ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਨਿਹੰਗ ਸਿੰਘ ਦੇ ਬਾਣੇ ਵਿੱਚ ਚਾਰੇ ਭੈਣ ਭਰਾ ਕਿਰਤ ਕਰ ਰਹੇ ਹੋ, ਕਿੰਨੇ ਸਮੇਂ ਤੋਂ ਉੱਥੇ ਦਰਬਾਰ ਸਾਹਿਬ ਦੇ ਬਾਹਰ ਲੱਗੇ?
ਇਹ ਮੈਨੂੰ ਦੋ ਸਾਲ ਹੋ ਗਏ ਤੇ ਦੋ ਸਾਲਾਂ ਤੋਂ ਮਹਾਰਾਜ ਦੀ ਖੇਡ, ਜਿਵੇਂ ਮਹਾਰਾਜ ਦੀ ਖੇਡ ਹੋਈ ਉਸੇ ਤਰ੍ਹਾਂ ਹੀ ਉਹਦੇ ਹੁਕਮ 'ਚ ਹੀ ਮਤਲਬ ਆਪਾਂ ਕੀਤਾ ਹੈ। ਤੇ ਹੁਣ ਦੇਖੋ ਮਹਾਰਾਜ ਕਿਵੇਂ ਕੀ ਅੱਗੇ ਵਰਤਾਰਾ ਕਰਦੇ ਤੇ ਉਹਨੂੰ ਹੀ ਪਤਾ ਹੈ, ਸਾਨੂੰ ਤੇ ਕੁਝ ਵੀ ਨਹੀਂ ਪਤਾ।
ਮੈਨੂੰ ਦੱਸੋ ਵੀ ਅ, ਪਹਿਲੋਂ ਕੀ ਕਰਦੇ ਸੀ ਤੇ ਹੁਣ ਇਹ ਜਿਹੜਾ ਤੁਹਾਡੇ ਮਨ 'ਚ ਇਹ ਵਿਚਾਰ ਆਇਆ ਵੀ ਲੈਮਨ ਸੋਡਾ ਲਾਇਆ ਜਾਵੇ ਜਾਂ ਉਧਰੋਂ ਜਿਹੜਾ ਕਿ ਮੋਮੋਸ ਵਗੈਰਾ ਲਾਇਆ ਜਾਣ, ਫਾਸਟ ਫੂਡ, ਇਹ ਕਿਸ ਤਰ੍ਹਾਂ ਜ਼ਿਹਨ 'ਚ ਆਇਆ?
ਸਭ ਤੋਂ ਪਹਿਲਾਂ ਆਪਾਂ ਕੱਪੜੇ ਦਾ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਫਿਰ ਅਸੀਂ ਸ਼ਸਤਰਾਂ ਦਾ ਕੰਮ ਸ਼ੁਰੂ ਕਰ ਦਿੱਤਾ। ਫਿਰ ਸ਼ਸਤਰਾਂ ਨੂੰ ਤੁਹਾਨੂੰ ਪਤਾ ਵੀ ਲਾਗੇ ਲਾਗੇ ਜਿਹੜੇ ਮਤਲਬ ਜੈਲੈਂਸ ਕਰਦੇ ਸੀ ਤੇ ਫਿਰ ਅਸੀਂ ਉਹ ਇਹਨਾਂ ਨੇ ਸਮਾਨ ਜ਼ਬਤ ਕਰ ਲਿਆ। ਫਿਰ ਅਸੀਂ ਇਹ ਕੰਮ ਸ਼ੁਰੂ ਕਰ ਲਿਆ। ਮੈਂ ਕਿਹਾ ਫਿਰ ਆਪਾਂ ਸ਼ਸਤਰਾਂ ਤੇ ਹੀ ਆਉਣਾ ਹੈ, ਕਿਉਂਕਿ ਗੁਰਸਿੱਖ ਜਿਹੜਾ ਸ਼ਸਤਰਾਂ ਨਾਲ ਹੀ ਸ਼ੋਭਦਾ ਹੈ, ਕਿਉਂਕਿ ਸਤਿਗੁਰੂ ਜੀ ਨੇ ਇਹ ਦਿੱਤੀ ਹੋਈ ਦਾਤ ਆ। ਹਮ ਅਕਾਲੀ ਸਭ ਕੇ ਵਾਲੇ, ਹਮਾਰਾ ਪੰਥ ਨਿਆਰਾ, ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ, ਹਨਾ। ਸ਼ਈ ਮਈ ਦੂਰ ਕੀਨੇ ਸਲੋਤਰ ਫੜਿਆ ਕਰਾਰਾ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਜਬ ਹਲਾਰਾ, ਨਾਨਕ ਗੁਰੂ ਗੋਬਿੰਦ ਸਿੰਘ ਤੁਧ ਆਗੇ ਸੀਸ ਹਮਾਰਾ। ਮਾਰੇ ਲਟ ਪਟ ਸਜਰੇ ਸਬਦਨ ਕੀ ਭਈ ਚੰਗਾਰ, ਪ੍ਰਗਟੇ ਗੁਰੂ ਗੋਬਿੰਦ ਸਿੰਘ ਜਿਨ ਸਭ ਕੁਲ ਕੀਆ ਆਧਾਰ। ਇਹ ਮਹਾਰਾਜ ਨੇ ਕਿਰਪਾ ਕੀਤੀ ਗੁਰਸਿੱਖ ਨੂੰ ਤੇ ਫਿਰ ਆਪਾਂ ਉਹਦੇ ਗੁਰਸਿੱਖ ਬਣ ਕੇ ਮਹਾਰਾਜ ਜੀ ਆਪਣੀ ਕਿਰਪਾ ਕਰ ਦੇਣ ਤੇ ਗੁਰਸਿੱਖ ਬਣਾ ਲੈਣ।
ਜੀ। ਤੇ ਮੈਨੂੰ ਇਸ ਤੋਂ ਵੀ ਜਿਹੜਾ ਤੁਸੀਂ ਇਹ ਲਗਾਇਆ ਵਾ, ਜਿਹੜਾ ਛੋਟਾ ਜਿਹਾ ਕਾਰਟ ਲਗਾਈ ਹੋਈ ਆ, ਸੰਗਤਾਂ ਆਉਂਦੀਆਂ ਨੇ ਦੇਸ਼ਾਂ ਵਿਦੇਸ਼ਾਂ ਤੋਂ, ਖਾਸ ਕਰਕੇ ਸੈਲਾਨੀਆਂ ਦਾ ਕਿੰਨਾ ਕੁ ਪਿਆਰ ਮਿਲਦਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਸੰਗਤ ਦੇਖੋ ਜੀ, ਸਤਿਗੁਰੂ ਜੀ ਦੇ ਬਾਣੀ ਨਾਲ ਪ੍ਰੇਮ ਕਰਦੀ, ਜਿਸ ਨੇ ਨਹੀਂ ਵੀ ਛਕਣਾ ਉਹ ਪ੍ਰੇਮ ਦੇ ਨਾਲ ਆਪਣੇ ਆਪ ਹੀ ਆ ਜਾਂਦੇ ਨੇ, ਤੇ ਪ੍ਰੇਮ ਦੇਖ ਕੇ ਫਿਰ ਦੂਰੋਂ ਹੀ ਸੰਗਤ ਆ ਜਾਂਦੀ ਨੇ। ਕੋਈ ਸਿੰਘ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਅੰਗਰੇਜ਼ ਹੋਵੇ, ਤੇ ਫਿਰ ਸਾਰੇ ਹੀ ਆ ਜਾਂਦੇ ਆ। ਜੇ ਆਪਾਂ ਪ੍ਰੇਮ ਕਰਦੇ ਫਿਰ ਉਹ ਵੀ ਪ੍ਰੇਮ ਕਰਦੇ, ਤੇ ਫਿਰ ਉਹ ਪ੍ਰੇਮ ਨਾਲ ਹੀ ਆਉਂਦੇ ਨੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਹਨ, ਤੇ ਪ੍ਰੇਮ ਦੇ ਨਾਲ ਹੀ ਫਿਰ ਆਉਂਦੇ ਨੇ।
ਤੇ ਮੈਨੂੰ ਇਸ ਤੋਂ ਵੀ ਤਿਆਰ ਕੀ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਲੈਮਨ ਪਾਣੀ ਜਿਹੜਾ ਤੁਸੀਂ ਕਦੀ ਪਹਿਲਾਂ ਤਿਆਰ ਕੀਤਾ ਸੀ ਜਾਂ ਕਿਸ ਤਰ੍ਹਾਂ ਫਿਰ ਜਾਂਚ ਸਿੱਖਣੀ ਪਈ? ਕਿਉਂਕਿ ਅਸੀਂ ਦੇਖਦੇ ਵੀ ਜ਼ਿਆਦਾਤਰ ਸਿੰਘਾਂ ਦੇ ਹੱਥਾਂ ਵਿੱਚ ਸ਼ਸਤਰ ਹੀ ਜਿਹੜੇ ਆ ਉਹ ਸ਼ੋਭਿਤ ਹੁੰਦੇ ਨੇ, ਹੱਥਾਂ 'ਚ ਵੇਖਿਆ ਜਾਏਗਾ ਸ਼ੋਭਾ ਦਿੰਦੇ ਨੇ, ਪਰ ਇਸ ਕਰਕੇ ਚਲੋ ਕਿਰਤ ਕਰਨਾ ਕੋਈ ਵੀ ਕੰਮ ਛੋਟਾ ਬੜਾ ਨਹੀਂ ਹੁੰਦਾ, ਕਿਰਤ ਕਰਨੀ ਚਾਹੀਦੀ ਆ ਦਸਾਂ ਨੌਆਂ ਦੀ। ਫਿਰ ਕਿਸ ਤਰ੍ਹਾਂ ਤਿਆਰ ਕਰਦੇ ਹੋ ਸਾਰਾ ਇਹ?
ਇਹ ਦੇਖੋ ਜੀ, ਆਪਾਂ ਨੂੰ ਮਹਾਰਾਜ ਨੇ ਸਿਖਾਇਆ ਜੈਸੀ ਮਤ ਦੇ ਦੀਜੇ ਤੈਸਾ, ਜੈਸੀ ਮਤ ਦੇ ਤੈਸਾ ਪ੍ਰਗਾਸ।
ਹਾਂ,
ਸਤਿਗੁਰੂ ਜੀ ਨੇ ਬੁੱਧੀ ਦਿੱਤੀ ਤੇ ਇਹ ਅਸੀਂ ਆਪੇ ਹੀ ਇਹ ਤਿਆਰ ਕਰਨਾ ਸ਼ੁਰੂ ਕੀਤਾ। ਨਿੰਬੂ ਲੈਮਨ ਬਣਾਉਣੇ ਅਸੀਂ, ਤੇ ਕਾਲਾ ਨਮਕ ਪਾ ਦਈਦਾ, ਮਿਰਚ ਪਾ ਦਈਦੀ ਆ ਵਿੱਚ, ਜੇ ਕੋਈ ਆਈਸ ਕਵੇ, ਬਰਫ਼ ਕਵੇ, ਫਿਰ ਅਸੀਂ ਉਹ ਵੀ ਪਾ ਦਈਦਾ, ਤੇ ਫਿਰ ਉਹਨਾਂ ਨੂੰ ਟੇਸਟ ਲੱਗਦਾ, ਤੇ ਫਿਰ ਇਹ ਅਸੀਂ ਹਰ ਚੀਜ਼ ਅਸੀਂ ਆਪੇ ਤਿਆਰ ਕਰਦੇ ਹਾਂ।
ਠੀਕ ਹੈ। ਤੇ ਭੈਣ ਜੀ, ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਧਿਆਨ ਰੱਖਿਆ ਜਾਂਦਾ? ਅਸੀਂ ਦੇਖਿਆ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਉਹ ਸੈਲਾਨੀ ਦਰਬਾਰ ਸਾਹਿਬ ਆਉਂਦੇ ਨੇ, ਟੂਰਿਸਟ ਆਉਂਦਾ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ, ਤੇ ਸਾਫ਼ ਸਫਾਈ ਜਿੱਥੇ ਹੋਊਗੀ ਗਾਹਕ ਉੱਥੇ ਜਾਊਗਾ।
ਹਾਂਜੀ, ਦੇਖੋ ਆਪਾਂ ਬਿਲਕੁਲ ਸਾਫ ਸੁਥਰਾ ਰੱਖੀਦਾ, ਨਾ ਅਸੀਂ ਆਪ ਜੂਠਾ ਹੱਥ ਨਾਲ ਲਾਣ ਦਈਦਾ ਤੇ ਨਾ ਲਾਈਦਾ।
ਤੁਹਾਡੀ ਸਾਫ਼ ਸਫਾਈ ਨੂੰ ਲੈ ਕੇ ਕਿੰਨਾ ਕੁ ਸਵਾਲ ਹੈ?
ਤੇ ਇੰਨੀ ਕੁ ਜੇ ਗਾਹਕ ਵੀ ਆਏ ਸਾਡੇ ਕੋਲੇ, ਸੰਗਤ ਵੀ ਆਏ, ਅਸੀਂ ਉਹਨਾਂ ਦੇ ਵੀ ਹੱਥ ਧਵਾਈ ਦੇ ਬਕਾਇਦਾ, ਅਸੀਂ ਜਲ ਰੱਖੇ ਨੇ, ਤੇ ਫਿਰ ਅਸੀਂ ਪੂਰੀ ਸੁਚਮਤਾ ਦੇ ਨਾਲ ਵਰਤ ਕੇ ਦਈਦਾ, ਕਿਉਂਕਿ ਲੇਖਾ ਦੇਣਾ ਪੈਂਦਾ ਜੇ ਝੂਠ ਦਈਏ। ਜਿੱਥੇ ਝੂਠ ਆ ਉੱਥੇ ਝੂਠ ਆ। ਤੇ ਮਹਾਰਾਜ ਨੇ ਸੁੱਚਮ ਦੇ ਨਾਲ ਹੀ ਪ੍ਰੇਮ ਕੀਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਤੇ ਫਿਰ ਆਪਾਂ ਸੁੱਚਮਤਾ ਦੇ ਨਾਲ ਦੇਈਦਾ ਪੂਰਾ। ਤੇ ਆਪਣੇ ਵੱਲੋਂ ਤੇ ਹੈ, ਤੇ ਮਹਾਰਾਜ ਅੱਗੇ ਹੋਰ ਦੱਸਣਗੇ ਤੇ ਆਪਾਂ ਹੋਰ ਕਰ ਦਾਂਗੇ, ਹਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗੁਰੂ ਕੀ ਲਾਡਲੀਆਂ ਫੌਜਾਂ ਨੇ ਜਿਹੜੇ ਕਿ ਨਿਹੰਗ ਸਿੰਘ ਦੇ ਬਾਣੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਵਿੱਚ ਇਹ ਜਿਹੜਾ ਪਰਿਵਾਰ ਹੈ ਕਿਰਤ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਇਹ ਚਾਰੇ ਭੈਣ ਭਰਾ ਨੇ, ਇਹਨਾਂ ਨੇ ਸ਼ਸਤਰ ਵੱਲੋਂ ਲਾਉਂਦੇ ਸੀ, ਉਹ ਸ਼ਸਤਰਾਂ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਖੁਦ ਜਿਹੜੇ ਕੰਮ ਕਾਰ ਖੋਲ੍ਹਣਾ ਪਿਆ ਤੇ ਅੱਜ ਹੱਥੀਂ ਮਿਹਨਤ ਕਰਕੇ ਕਿਰਤ ਕਰਕੇ ਜਿਹੜਾ ਇਹ ਕੰਮ ਕਰਦੇ ਨੇ। ਫਾਸਟ ਫੂਡ ਦੀ ਰੇਹੜੀ ਲਗਾਈ ਆ ਤੇ ਨਾਲ ਹੀ ਲੈਮਨ ਸੋਡੇ ਦੀ ਵੀ ਆ। ਦੂਸਰੀ ਭੈਣ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਭੈਣ ਜੀ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖਿਆ ਗੁਰੂ ਕੀ ਲਾਡਲੀਆਂ ਫੌਜਾਂ ਹੱਥਾਂ 'ਚ ਜ਼ਿਆਦਾਤਰ ਸ਼ਸਤਰ ਵੇਖੇ ਜਾਂਦੇ ਸੀ ਵੀ ਅੱਜ ਕਿਰਤ ਕਰ ਰਹੀਆਂ ਨੇ, ਅੱਜ ਹੱਥੀਂ ਖੁਦ ਤਿਆਰ ਕਰਦੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ, ਫਾਸਟ ਫੂਡ ਕਦੇ ਤਿਆਰ ਕੀਤਾ ਸੀ ਕਦੀ?
ਹਾਂਜੀ, ਨਹੀਂ, ਆਪਾਂ ਪਹਿਲੀ ਵਾਰੀ ਕੀਤਾ ਹੈ, ਮਹਾਰਾਜ ਦੀ ਕਿਰਪਾ ਨਾਲ।
ਹਾਂ
ਗੁਰੂ ਸਾਹਿਬ ਹੀ ਸਮੱਤ ਦੇਣ ਵਾਲੇ, ਗੁਰੂ ਸਾਹਿਬ ਆਪੇ ਕਰਾਉਣ ਵਾਲੇ।
ਬਿਲਕੁਲ।
ਸਾਡੀ ਤੇ ਤੁੱਛ ਬੁੱਧੀ, ਸਾਡਾ ਤਾਂ ਕੱਖ ਨਹੀਂ ਹੈ, ਉਹਨਾਂ ਦਾ ਹੀ ਆ ਦਿੱਤਾ ਹੋਇਆ। ਹਾਂਜੀ, ਉਹੀ ਕਰਵਾਉਣ ਦਾ ਤੇ ਉਹੀ ਰੌਣਕਾਂ ਲਾਈ ਜਾਂਦੇ ਨੇ।
ਸੰਗਤਾਂ ਜਦੋਂ ਛਕ ਕੇ ਜਾਂਦੀਆਂ ਤੁਹਾਡੇ ਕੋਲ ਉੱਥੋਂ, ਜਿਹੜਾ ਤੁਸੀਂ ਤਿਆਰ ਕਰਦੇ ਹੋ ਫਾਸਟ ਫੂਡ, ਕਿੰਨਾ ਕੁ ਲੋਕ ਪਿਆਰ ਦੇ ਕੇ ਜਾਂਦੇ ਨੇ, ਕਿੰਨਾ ਕੁ ਲੋਕ ਯਾਦ ਕਰਦੇ ਨੇ ਵੀ ਸਾਫ਼ ਸਫਾਈ ਨੂੰ ਲੈ ਕੇ ਵੀ ਗੁਰੂ ਦੇ ਸਿੰਘ ਦੇ ਲਾਡਲੀ ਫੌਜਾਂ ਨੇ ਸਾਫ਼ ਸਫਾਈ ਨੂੰ ਲੈ ਕੇ ਵੀ?
ਹਾਂਜੀ, ਕਈ ਸੰਗਤਾਂ ਕਹਿੰਦੀਆਂ ਕਿ ਅਸੀਂ ਹਜ਼ੂਰ ਸਾਹਿਬ ਗਏ ਹਾਂ ਜਾਂ ਦਿੱਲੀ ਗਏ ਸਾਂ, ਉੱਥੇ ਖਾਧੇ ਸੀ ਇੱਦਾਂ ਦੇ, ਉਦੋਂ ਦੇ ਸਾਨੂੰ ਸਾਨੂੰ ਪਹਿਲੀ ਵਾਰੀ ਹੁਣ ਇੱਥੇ ਮਿਲੇ ਆ ਕਿ ਇੱਦਾਂ ਦੇ ਮੋਮੋਸ ਸਾਨੂੰ ਕਿਤੇ ਹੋਰ ਨਹੀਂ ਮਿਲੇ, ਕਿ ਖਾਧੇ ਹੋਰ ਸਾਨੂੰ ਪਰ ਇਹ ਟੇਸਟ ਨਹੀਂ ਆਇਆ। ਇਹ ਗੁਰੂ ਸਾਹਿਬ ਦੀ ਆ ਕਰਾਮਾਤ ਆ, ਹੋਰ ਨਹੀਂ।
ਠੀਕ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਉਹ ਰਾਮਦਾਸ ਦੀ ਨਗਰੀ ਵਿੱਚ ਆ, ਜਿਹੜਾ ਵੀ ਚੀਜ਼ ਬਣਾਉਂਦੇ ਆ ਅੰਮ੍ਰਿਤ ਬਣ ਕੇ ਜਿਹੜਾ ਕਿ ਕਿਸੇ ਦੇ ਸਵਾਦ 'ਚ ਜਾਂਦਾ, ਕੀ ਲੱਗਦਾ ਵੀ ਉਹ ਜਿਹੜਾ ਹੋਰ ਉਹਨੂੰ ਤਾਕਤ ਦਿੰਦਾ, ਹੋਰ ਵਧੀਆ ਉਹਦੇ ਵਾਸਤੇ ਬਣ ਜਾਂਦਾ ਹੈ?
ਹਾਂਜੀ, ਯਾਨੀ ਕਿ ਜਦੋਂ ਅੰਮ੍ਰਿਤ ਦੀ ਤਾਕਤ ਵਾਲੀ ਚੀਜ਼ ਉਹਨੂੰ ਮਿਲ ਜਾਵੇ, ਯਾਨੀ ਕਿ ਉਹ ਫਿਰ ਹੋਰ ਵੀ ਜੇ ਇਹਨੇ ਇੱਕ ਪਲੇਟ ਵੀ ਖਾਣੀ, ਉਹ ਦੋ ਪਲੇਟਾਂ ਵੀ ਖਾ ਜਾਂਦੇ ਹਨ, ਕੋਈ ਗੁਰੂ ਸਾਹਿਬ ਦੀ ਕਿਰਪਾ ਨਾਲ। ਲੈਮਨ ਵੀ ਇੱਦਾਂ ਹੀ ਹੈ, ਜੇ ਆਪਾਂ ਲੈਮਨ ਬਣਾਈਏ ਤਾਂ ਫਿਰ ਕਹਿ ਦਿੰਦੇ ਕਿ ਨਹੀਂ ਤੁਸੀਂ ਹੋਰ ਬਣਾ ਦਿਓ, ਫਿਰ ਜਦੋਂ ਆਪਣੇ ਕੋਲੋਂ ਆਉਂਦੇ ਆ ਆਈ ਵਾਰੀ ਫਿਰ ਇੱਥੇ ਛਕ ਕੇ ਜਾਂਦੇ ਆ। ਹਾਂਜੀ,
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੀ ਸੰਗਤਾਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇਖ ਰਹੇ ਨੇ, ਕੀ ਬੇਨਤੀ ਕਰਨਾ ਚਾਹੋਗੇ?
ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਸੁੱਚਮ ਹੋਵੇ, ਇਕੱਲੇ ਆਪਾਂ ਨਹੀਂ, ਹੋਰ ਵੀ ਜਿੱਥੇ ਆਪਣੇ ਭੈਣ ਭਰਾ ਕਿਤੇ ਵੀ ਦੇਸ਼ਾਂ ਵਿੱਚ ਜਾਂ ਕਿਤੇ ਵੀ ਸ਼ਹਿਰਾਂ ਦੇ ਵਿੱਚ ਵੀ ਹੈਗੇ ਆ, ਕਿ ਜਾਣੀ ਕਿ ਤੰਬਾਕੂ ਤੋਂ ਬੀੜੀਆਂ ਤੋਂ ਰਹਿਤ ਰਹਿ ਹੋ ਕੇ ਜਿੱਥੇ ਵੀ ਸੁੱਚਮ ਨਾਲ ਇਹ ਚੀਜ਼ ਬਣਦੀ ਉੱਥੋਂ ਸੁੱਚਮ ਦੀ ਚੀਜ਼ ਖਾਓ। ਬਾਕੀ ਤਮਾਕੀ ਤੰਬਾਕੂ ਬੀੜੀ ਤੋਂ ਇਹਨਾਂ ਦੇ ਸੇਵਨਾਂ ਤੋਂ ਦੂਰ ਰਹੋ, ਕਿਉਂਕਿ ਇਹਨਾਂ ਦੇ ਹੱਥ ਦੇ ਜਦੋਂ ਤੰਬਾਕੂ ਬੀੜੀ ਪੀਂਦੇ ਆ ਜਾਂ ਹੱਥ ਨਾਲ ਮਲਦੇ, ਉਹ ਕਿਤੇ ਵੀ ਲੱਗ ਗਿਆ, ਉਹ ਕਿਤੇ ਵੀ ਆਪਣਾ ਨੁਕਸਾਨ ਹੋ ਸਕਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰੂ ਕੀ ਲਾਡਲੀਆਂ ਫੌਜਾਂ ਨੇ। ਤੁਸੀਂ ਦੇਖ ਸਕਦੇ ਹੋ ਵੀ ਨਿਹੰਗ ਸਿੰਘ ਦੇ ਬਾਣੇ ਵਿੱਚ ਜਿਹੜਾ ਕਿ ਚਾਰੇ ਭੈਣ ਭਰਾ ਨੇ ਕਿਰਤ ਕਰਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਗਲਿਆਰੇ ਵਿੱਚ। ਤੇ ਸਾਡੀ ਵੀ ਸੰਗਤਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ ਅਤੇ ਇਹਨਾਂ ਹੱਥੋਂ ਜਿਹੜਾ ਇਹ ਸਮਾਨ ਤਿਆਰ ਕਰਦੇ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ ਬਹੁਤ ਸੋਹਣਾ ਤਿਆਰ ਕਰਦੀਆਂ ਨੇ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦਾ ਜਿਹੜਾ ਕਿ ਕਾਰੋਬਾਰ ਜਿਹੜਾ ਕਿ ਹੋਰ ਵੱਧ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।